ਬਾਈ ਆ ਨਵੀਂ ਜੀ ਉਮਰ ਦਾ ਮੁੰਡਾ ਪਿੰਡ ਦੇ ਲੋਕਾਂ ਨੇ ਸਰਪੰਚ ਬਣਾਤਾ ਤੇ ਇਹਨੇ ਲੋਕਾਂ ਨੂੰ ਪਹਿਲਾਂ ਕਹਿਤਾ ਸੀ ਵੀ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾ ਦਿਓ, ਪੱਚੀ ਲੱਖ ਰੁਪਿਆ ਮੈਥੋਂ ਪਿੰਡ ਦੇ ਜਿਹੜੇ ਮਰਜ਼ੀ ਕੰਮ ਤੇ ਲਵਾ ਦਿਓ। ਪਰ ਸਰਬਸੰਮਤੀ ਨਹੀਂ ਬਣੀ, ਪਿੰਡਾਂ 'ਚ ਚਲੋ ਹੁੰਦੇ ਹੀ ਆ ਹਨਾ। ਤੇ ਹੁਣ ਲੋਕਾਂ ਨੇ ਫਿਰ ਵੋਟਾਂ ਨਾਲ ਸਰਪੰਚ ਬਣਾਤਾ। ਤੇ ਸਰਪੰਚ ਬਈ ਗੱਡੀ ਤੇ ਲਿਖਿਆ ਉਹਨੂੰ ਸਰਪੰਚ ਨਹੀਂ ਬਾਈ ਬਣਿਆ। ਪਿੰਡਾਂ 'ਚ ਨੱਬੇ ਪਰਸੈਂਟ ਪਿੰਡਾਂ 'ਚ ਹਾਲੇ ਕੰਮ ਚੱਲੇ ਨਹੀਂ। ਤਿੰਨ ਕੰਮ ਬਾਈ ਨੇ ਕੰਪਲੀਟ ਆਪਣੇ ਪਿੰਡ 'ਚ ਕਰਤੇ, ਉਹ ਵੀ ਕਿਹੜੇ ਨੇ ਗੱਲਾਂ ਕਰਾਂਗੇ। ਤੇ ਮੇਨ ਸਭ ਤੋਂ ਵੱਡੀ ਗੱਲ, ਆਪਾਂ ਆਇਆ ਮਾਨਸਾ ਜ਼ਿਲ੍ਹੇ ਦੇ ਹੀਰੋ ਕਲਾਂ ਪਿੰਡ 'ਚ ਤੇ ਬਾਈ ਉਹ ਸਾਹਮਣੇ ਆ ਸੋਨੀ ਹੀਰੋ। ਤੇ ਬਾਈ ਬੀਜਾਂ ਦਾ ਕੰਮ ਕਰਦਾ, ਬਾਹਰ ਵੀ ਭੇਜਦਾਗਾ। ਇਹ ਕੰਮ ਕੋਈ ਅੱਜ ਨਹੀਂ ਕਰਦਾ, ਪਹਿਲਾਂ ਦਾ ਕਰਦਾਗਾ। ਮੇਨ ਕੰਮ ਬਾਈ ਦਾ ਸਾਫ ਸੁਥਰਾਗਾ। ਸਾਫ ਸੁਥਰਾ ਆਪਾਂ ਇੱਥੋਂ ਅੰਦਾਜ਼ਾ ਲਾ ਲਓ ਵੀ ਜੇ ਬੰਦਾ ਸਾਫ ਸੁਥਰਾ ਤਾਂ ਲੋਕਾਂ ਨੇ ਵੋਟਾਂ 'ਤੇ ਸਰਪੰਚ ਬਣਾਇਆ, ਵੋਟਾਂ ਪਾ ਕੇ ਸਰਪੰਚ ਬਣਾਇਆਗਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਬਾਈ?
ਠੀਕ ਹੋ ਜੀ? ਤੇ ਕਿੰਨੇ ਕੁ ਬੀਜ ਲਈ ਬੈਠੇ ਹੋਗੇ?
ਵਧੀਆ ਵਧੀਆ ਸਰ, ਬੈਠੋ ਬਾਈ। ਇਹ ਬਾਈ <clears throat> ਚਾਰ ਤੋਂ ਪੰਜ ਜਨਵਰੀ ਦੇ ਵੀਜ਼ੇ ਨੇ ਬਾਈ ਇਹ, ਤੇ ਨੌਂ ਤੋਂ ਦਸ ਵੀਜ਼ੇ ਸਾਡੇ ਆ ਚਾਰ ਜੈਨ ਨੂੰ ਬਾਈ ਅਪਰੂਵ ਹੋਏ ਨੇ, ਤੇ ਇਹਦੇ ਵਿੱਚੋਂ ਬਾਈ ਨੌਂ ਚੋਂ ਪੰਜ ਵੀਜ਼ੇ ਸਾਡੇ ਵਰਕ ਪਰਮਿਟ ਨੇ ਤੇ ਚਾਰ ਵੀਜ਼ੇ ਵਿਜ਼ਟਰ ਦੇ ਵੀਜ਼ੇ ਨੇ।
ਹਾਂਜੀ। ਅੱਛਾ। ਹਾਂਜੀ। ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ, ਕਿਉਂਕਿ ਬਾਈ ਪਿੰਡ 'ਚ ਆਪਦੇ ਘਰੇ ਆ, ਘਰੇ ਹੀ ਦਫ਼ਤਰ ਬਣਾਇਆ ਹੈਗਾ। ਨਾਲੇ ਕਹਿੰਦੇ ਬੀਜੇ ਬਾਈ ਹੁਣ ਵਰਕ ਪਰਮਿਟ ਵਾਲੇ ਔਖੇ ਕਰਤੇ।
ਨਹੀਂ ਨਹੀਂ ਬਾਈ, ਥੋੜ੍ਹਾ ਜਿਹਾ ਨਾ ਸਟੱਡੀ ਵੀਜ਼ੇ ਦਾ ਕੰਮ ਬਹੁਤ ਥੋੜ੍ਹਾ ਜਿਹਾ ਔਖਾ ਹੋਇਆ ਕੈਨੇਡਾ ਦਾ, ਤੇ ਜਿਹੜੇ ਪ੍ਰਾਈਵੇਟ ਕਾਲਜ ਤੇ ਉਹ ਬੰਦ ਹੋ ਗਏ ਤੇ ਗੌਰਮੈਂਟ ਦਾ ਕੰਮ ਸਟਾਰਟ ਹੋਇਆ।
ਹਾਂ। ਅੱਛਾ। ਹੂੰ।
ਬਾਕੀ ਬਾਈ ਇਹਨਾਂ ਦੇ ਵਿੱਚੋਂ ਸਾਡੇ ਨੌਂ ਵੀਜ਼ੇ ਕੈਨੇਡਾ ਦੇ ਨੇ ਤੇ ਜਿਹੜੇ ਚਾਰ ਤਰੀਕ ਨੂੰ ਇਹਦੇ ਵਿੱਚੋਂ ਪੰਜ ਵਰਕ ਪਰਮਿਟ ਨੇ ਬਾਈ।
ਹਾਂਜੀ। ਵਰਕ ਪਰਮਿਟ ਨੇ ਕੈਨੇਡਾ ਦੇ? ਤੇ ਕਿੰਨੇ ਕੁ ਟਾਈਮ 'ਚ ਵਰਕ ਪਰਮਿਟ ਵੀਜ਼ਾ ਲੱਗ ਜਾਂਦਾ ਹੈਗਾ?
ਇਹ ਤੇ ਲੱਗ ਜਾਂਦਾ ਢਾਈ ਤਿੰਨ ਮਹੀਨੇ ਬਾਈ, ਤਿੰਨ ਕੁ ਮਹੀਨੇ।
ਕੀ ਕੀ ਚਾਹੀਦਾ ਹੈਗਾ, ਪੜ੍ਹਾਈ ਕੀ ਚਾਹੀਦੀ ਆ?
ਜਿਹੜਾ ਵਰਕ ਪਰਮਿਟ ਹੈ ਬਾਈ ਉਹ ਤਾਂ ਚਾਹੇ ਦਸਵੀਂ ਪਾਸ ਬੰਦਾ ਹੋਵੇ ਉਹਦਾ ਵੀ ਲੱਗ ਜਾਂਦਾ, ਤੇ ਕੋਈ ਗੈਪ ਦੀ ਕੋਈ ਦਿੱਕਤ ਨਹੀਂ ਬਾਈ।
ਕੋਈ ਗੈਪ ਵਗੈਰਾ?
ਬਾਕੀ ਜਿਹੜਾ ਸਟੱਡੀ ਵੀਜ਼ਾ ਉਹਦੇ ਲਈ ਅਸੀਂ ਪਹਿਲਾਂ ਤੋਂ ਵੀ ਵੀਡੀਓ ਦੇ ਵਿੱਚ ਬੋਲੇ, ਆਪਾਂ ਪਹਿਲਾਂ ਹੀ ਵੀਡੀਓ ਬਣਾਈ ਸੀ ਵੀ ਪੰਜ ਸੱਤ ਸਾਲ ਦਾ ਗੈਪ ਅਸੀਂ ਐਕਸੈਪਟ ਕਰ ਲੈਂਦੇ ਹਾਂ।
ਹਾਂਜੀ। ਉਹ ਫਿਰ ਕੋਈ ਜੁਗਾੜ ਜੁਗਾੜ ਜੁਗੂੜ ਲਾ ਦਿੰਦੇ ਹੋਗੇ?
ਹਾਂ ਹਾਂ ਬਾਈ ਲੱਗ ਜਾਂਦਾ। ਬਾਕੀ ਬਾਈ ਸਾਡਾ ਮੇਨ ਕੰਮ ਆ, ਅਸੀਂ ਬਿਨਾਂ ਬੈਂਡਾਂ ਤੋਂ, ਮੈਂ ਜਿੰਨੇ ਪਹਿਲਾਂ ਹੀ ਪ੍ਰਮੋਸ਼ਨਾਂ ਹੋਈਆਂ ਨੇ ਬਾਈ ਬਹੁਤ ਬੱਚੇ ਭੇਜੇ ਨੇ, ਹੁਣ ਤੱਕ ਡੇਢ ਦੋ ਸੌ ਬੱਚਾ ਮੈਂ ਉਹ ਭੇਜ ਚੁੱਕਿਆ ਜਿਹੜਾ ਬਿਨਾਂ ਬੈਂਡਾਂ ਤੋਂ ਭੇਜ ਚੁੱਕਿਆ।
ਹਾਂਜੀ। ਅੱਛਾ।
ਆਪਾਂ ਬਿਨਾਂ ਬੈਂਡਾਂ ਤੋਂ ਬਾਈ ਕੈਨੇਡਾ ਦਾ, ਯੂਕੇ ਦਾ, ਆਸਟ੍ਰੇਲੀਆ ਸਟੱਡੀ ਵੀਜ਼ਾ ਕਰਦੇ ਹਾਂ।
ਹਾਂਜੀ।
ਇਹਦੇ ਵਿੱਚ ਸਾਡੇ ਆਸਟ੍ਰੇਲੀਆ ਦੇ ਵਿਜ਼ਟਰ ਵੀਜ਼ੇ ਹੋਏ ਨੇ ਬਾਈ ਦੋ ਤਿੰਨ ਵੀਜ਼ੇ, ਤਿੰਨ ਵੀਜ਼ੇ ਸਾਡੇ ਆਸਟ੍ਰੇਲੀਆ ਦੇ ਨਿਕਲੇ ਨੇ।
ਹਾਂਜੀ।
ਬਾਕੀ ਇਟਲੀ ਦਾ ਕੰਮ ਬਹੁਤ ਸੋਹਣਾ ਚੱਲ ਰਿਹਾ ਬਾਈ।
ਇਟਲੀ ਦੇ ਵੀ ਲਵਾ ਦਿੰਦੇ ਹੋ?
ਹਾਂ, ਇਟਲੀ ਦੇ ਵੀਜ਼ੇ ਆਪਣੇ ਬਾਈ ਚਾਰ ਅਪਰੂਵ ਹੋਏ ਨੇ। ਬਾਕੀ
ਮੇਨ ਗੱਲ ਆ ਬਈ ਵੀਜ਼ੇ ਚਲੋ ਸਾਰੇ ਹੀ ਲਵਾਈ ਜਾਂਦੇ ਆ, ਤੁਸੀਂ ਫਿਰ ਪੈਸਿਆਂ ਦਾ ਕਿਵੇਂ ਕਰਦੇ ਹੋਗੇ?
ਹਾਂਜੀ ਹਾਂਜੀ ਇਹਦੇ ਵਿੱਚ ਬਾਈ ਜਿਹਦੀ ਤਾਂ ਫਾਈਲ ਬਹੁਤ ਵਧੀਆ ਹੁੰਦੀ ਹੈ ਬਾਈ, ਚੰਗੇ ਬੱਚੇ ਦੇ ਬੈਂਡ ਆਏ ਹੁੰਦੇ ਨੇ, ਚੰਗੀ ਪ੍ਰੋਫਾਈਲ ਹੁੰਦੀ, ਉਹਦੀ ਮਜਬੂਰੀ ਹੁੰਦੀ ਹੈ, ਕਈ ਵਾਰ ਪੇਮੈਂਟ ਨਹੀਂ ਹੁੰਦੀ, ਅਸੀਂ ਬਾਅਦ ਦੇ ਵਿੱਚ ਵੀ ਲੈ ਲੈਂਦੇ ਹਾਂ।
ਹਾਂਜੀ। ਹਾਂਜੀ। ਅੱਛਾ।
ਬਾਅਦ ਦੇ ਵਿੱਚ ਵੀ ਜੇ ਕਿਸੇ ਦੀ ਕੋਈ ਜ਼ਿਆਦਾ ਮਜਬੂਰੀ ਹੁੰਦੀ ਹੈ ਬਾਈ, ਕੁਛ ਨਾ ਕੁਛ ਪੈਸੇ ਅਸੀਂ ਕਿਸ਼ਤਾਂ 'ਚ ਵੀ ਲੈ ਲੈਂਦੇ ਹਾਂ। ਅਸੀਂ ਕੋਈ ਨਾ ਹਾਂ ਕੋਈ ਨਾ ਕੋਈ ਅਗਲੇ ਤੋਂ ਅਸੀਂ ਪ੍ਰੂਫ ਲੈ ਲੈਂਦੇ ਹਾਂ ਤੇ ਅਗਲੇ ਦਾ ਪਤਾ ਸਤਾ ਕਰ ਰਹੇ ਨੇ ਵੀ ਸੱਚਮੁੱਚ ਹੀ ਇਹ ਬੰਦਾ ਮਜਬੂਰ ਹੈ, ਤੇ ਉਸ ਤੋਂ ਬਾਅਦ ਫਿਰ ਉਹਦੀਆਂ ਕਿਸ਼ਤਾਂ ਕਰ ਦਿੰਦੇ ਹਾਂ।
ਹਾਂ, ਅੱਛਾ, ਕਿਸ਼ਤਾਂ ਵੀ ਕਰ ਲੈਂਦੇ ਹੋਗੇ? ਹਾਂਜੀ। ਹਾਂਜੀ ਹਾਂ। ਹੂੰ।
ਤੇ ਬਾਕੀ ਬਾਈ ਮੇਨ ਆਪਾਂ ਘਰ ਦੇ ਵਿੱਚ ਹੀ ਬੈਠ ਕੇ ਕੰਮ ਕਰਦੇ ਹਾਂ ਤੇ ਘਰੇ ਸਟਾਫ।
ਵੱਡੀ ਗੱਲ ਤਾਂ ਇਹੀ ਆ ਬਈ, ਹਾਂਜੀ, ਘਰ ਕੋਈ ਛੱਡ ਕੇ ਤਾਂ ਭੱਜ ਨਹੀਂ ਸਕਦਾ।
ਹਾਂ ਹਾਂਜੀ ਹਾਂਜੀ ਬਾਕੀ ਹੁਣ ਪਿੰਡ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਸਰਪੰਚ ਬਣਾਇਆ।
ਕਿਹੜੇ ਕਿਹੜੇ ਕੰਮ ਪੂਰੇ ਕਰਤੇ ਬਾਈ?
ਹਾਂ, ਬਾਕੀ ਪਿੰਡ ਦੇ ਵਿੱਚ ਬਾਈ ਛੇ ਤੋਂ ਸੱਤ ਗਲੀਆਂ ਦਾ ਕੰਮ ਚੱਲ ਰਿਹਾ ਬਾਈ, ਜਿਹੜਾ ਬਹੁਤ ਟਾਈਮ ਤੋਂ ਆਈਆਂ ਪਈਆਂ ਸੀ।
ਅੱਛਾ।
ਉਹ ਘਰਾਂ ਨੂੰ ਦੇਖੋ ਉਮੀਦ ਹੁੰਦੀ ਹੈ ਹਰੇਕ ਪੰਚਾਇਤ ਤੋਂ, ਕੋਈ ਮਜਬੂਰੀ ਤੀ ਪਤਾ ਨਹੀਂ ਪੰਚਾਇਤ ਦੀ, ਪਤਾ ਨਹੀਂ ਕਿਉਂ ਨਹੀਂ ਕੰਮ ਹੋਏ, ਪਰ ਅਸੀਂ ਉਹ ਕੰਮ ਨਿਬੇੜਤੇ।
ਹਾਂ ਹਾਂਜੀ ਹਾਂਜੀ।
ਬਾਕੀ ਪਿੰਡ ਦੇ ਵਿੱਚ ਡਿਸਪੈਂਸਰੀ ਮੇਨ ਤੀ, ਦਵਾਈਆਂ ਦਾ ਔਖਾ ਤੀ ਪਿੰਡ ਨੂੰ, ਹਾਂ ਉਹ ਬਣ ਗਈ, ਕੰਪਲੀਟ ਹੋ ਗਈ ਬਾਈ।
ਚਲੋ ਵਧੀਆ ਰਹੇ। ਹਾਂਜੀ, ਬਣ ਗਈ। ਚਲੋ ਵਧੀਆ ਰਹੇ ਬਾਈ।
ਬਾਕੀ ਜਿਹੜੇ ਲੋੜਵੰਦ ਪਰਿਵਾਰ ਹੁੰਦੇ ਜੋ ਡੈਥ ਹੋ ਜਾਂਦੇ ਆ ਬਾਈ, ਤਿੰਨ ਚਾਰ ਕੁਇੰਟਲ ਲੱਕੜ ਲਿਆਉਣੀ ਬਹੁਤ ਔਖੀ ਹੋ ਜਾਂਦੀ ਉਹਨਾਂ ਵਾਸਤੇ, ਉਹ ਵੱਡੀ ਗੱਲ ਹੁੰਦੀ ਤਿੰਨ ਚਾਰ ਕੁਇੰਟਲ ਲੱਕੜ ਲਿਆਉਣੀ।
ਹਾਂਜੀ, ਵੱਡੀ ਗੱਲ ਹੁੰਦੀ ਆ ਬਾਈ। ਹਾਂਜੀ ਹਾਂਜੀ ਹਾਂ,
ਉਹ ਚੀਜ਼ ਦੀ ਬਚਤ ਰੱਖਣ ਵਾਸਤੇ ਬਾਈ ਆਪਾਂ ਦੋ ਸ਼ਮਸ਼ਾਨ ਘਾਟ ਨੇ ਮੇਰੇ ਪਿੰਡ, ਆਪਾਂ ਦੋਨਾਂ 'ਚ ਭੱਠੀਆਂ ਲਾਤੀਆਂ, ਜਿਹਦੇ ਵਿੱਚ ਪੱਕੀ ਕੰਮ ਕਰਤਾ ਬਾਈ, ਜਿਹਦੇ ਵਿੱਚ ਤੀਹ ਪੈਂਤੀ ਕਿੱਲੋ ਲੱਕੜ ਪੈਂਦੀ ਹੈ।
ਪੱਕੇ ਕਰਤਾ ਕੰਮ। ਹੁਣ ਬਾਈ ਤੁਸੀਂ ਇਹ ਵੀ ਨਾ ਕਮੈਂਟ ਕਰੋ ਵੀ ਦੋ ਸ਼ਮਸ਼ਾਨ ਘਾਟ ਨੇ, ਦੋ ਕਿਉਂ ਬਣਾਏ ਨੇ।
ਹੂੰ
ਪਿੰਡ ਵੱਡਾ ਬਾਈ, ਤਾਂ ਪਹਿਲਾਂ ਤੋਂ ਦੋ ਨੇ, ਕੋਈ ਬਾਈ ਨੇ ਆਪ ਨਹੀਂ ਦੋ ਬਣਾਏ।
ਦੇਖੋ ਉਹ ਚੀਜ਼ਾਂ ਆਪਾਂ, ਹਾਂ ਉਹ ਚੀਜ਼ਾਂ ਦੇਖੋ ਮੈਂ ਬਦਲ ਨਹੀਂ ਸਕਦਾ ਬਾਈ, ਦੇਖੋ ਇਹ ਚੀਜ਼ਾਂ ਵੱਡੀਆਂ ਨੇ।
ਹਾਂਜੀ ਹਾਂ, ਉਹਦਾ ਬਾਈ ਕਿਉਂਕਿ ਕਲੇਸ਼ ਪੈ ਜਾਂਦਾ ਪਿੰਡਾਂ 'ਚ।
ਜੇ ਅੱਜ, ਹਾਂ ਜੇ ਅੱਜ ਮੈਂ ਇਹ ਚੀਜ਼ ਸੋਚ ਹੈਗੀ ਆ ਬਾਈ ਬਦਲਾਂ, ਪਰ ਉਹਦਾ ਕਲੇਸ਼ ਪੈ ਜੂ ਬਾਈ, ਮੇਰੀ ਵਿਰੋਧ ਹੋਣ ਲੱਗ ਜੂ। ਵੀ ਮੈਂ ਨਹੀਂ ਚਾਹੁੰਦਾ ਵੀ ਸ਼ੁਰੂ ਦੇ ਵਿੱਚ ਹੀ ਆਪਾਂ ਇਹ ਵਿਰੋਧਾਂ 'ਚ ਘਿਰ ਜਾਈਏ।
ਹਾਂਜੀ ਹਾਂਜੀ, ਹੁੰਦਾ ਕਈ ਚੀਜ਼ਾਂ 'ਚ ਹੈ।
ਦੇਖੋ ਸ਼ੁਰੂ ਤੋਂ ਕੰਮ ਚੱਲਦਾ ਆ ਰਿਹਾ, ਆਪਾਂ ਇਹ ਨਹੀਂ ਕੀਤਾ ਬਈ ਜ਼ਿਮੀਂਦਾਰਾਂ ਦੇ ਸ਼ਮਸ਼ਾਨ ਘਾਟ 'ਚ ਆਪਾਂ ਭੱਠੀ ਲਿਆਤੀ, ਜਿਹੜੀ ਗਰੀਬ ਜਨਤਾ ਉਹ 'ਚ ਲਿਆ ਕੇ ਨਹੀਂ ਦਿੱਤੀ। ਆਪਾਂ ਦੋਨਾਂ ਨੂੰ ਬਰਾਬਰ ਸਮਝਿਆ ਵੀ ਦੋਨਾਂ ਸਿਵਿਆਂ ਦੇ ਵਿੱਚ ਹੀ ਭੱਠੀਆਂ ਲਿਆਤੀਆਂ ਆਪਾਂ ਨੇ।
ਹੂੰ, ਚਲੋ ਵਧੀਆ ਗੱਲ ਹੈ। ਹਾਂਜੀ ਹਾਂ।
ਅਜੇ ਦੋ ਢਾਈ ਕੁ ਮਹੀਨੇ ਤਿੰਨ ਮਹੀਨੇ ਹੋਏ ਨੇ ਪੰਚਾਇਤਾਂ ਬਣੀਆਂ ਨੂੰ, ਤੁਹਾਨੂੰ ਪਤਾ ਹੀ ਆ ਬਾਈ।
ਤੇ ਵੀਜ਼ੇ ਕਿਹੜੇ ਕਿਹੜੇ ਦੇਸ਼ਾਂ ਦੇ ਲਵਾ ਦੋਗੇ ਬਾਈ?
ਵੀਜ਼ੇ ਬਾਈ ਜਿਹੜਾ ਹੁਣ ਸਾਡਾ ਜਿਹੜਾ ਵਧੀਆ ਕੰਮ ਚੱਲ ਰਿਹਾ, ਇੱਕ ਤਾਂ ਯੂਕੇ ਦਾ ਚੱਲ ਰਿਹਾ ਬਾਈ, ਯੂਕੇ ਤੇ ਆਸਟ੍ਰੇਲੀਆ ਦਾ ਕੰਮ ਪੂਰਾ ਵਧੀਆ ਚੱਲ ਰਿਹਾ ਬਾਈ।
ਯੂਕੇ ਦਾ। ਅੱਛਾ, ਯਾਨੀ ਕਿ ਵਰਕ ਪਰਮਿਟ ਦੀ ਚੱਲ ਰਿਹਾ।
ਹਾਂ ਵਰਕ ਵੀ ਚੱਲ ਰਿਹਾ, ਵਿਜ਼ਟਰ ਵੀ ਚੱਲ ਰਿਹਾ, ਪੀ ਆਰ ਦਾ ਕੰਮ ਵੀ ਬਹੁਤ ਸੋਹਣਾ ਕਰ ਰਹੇ ਹਾਂ ਬਾਈ ਅਸੀਂ, ਤੇ ਕੈਨੇਡਾ ਦੀ ਪੀ ਆਰ ਦਾ ਕੰਮ ਹੋ ਰਿਹਾ, ਤੇ ਬਾਕੀ ਯੂਕੇ ਦੇ ਵਿਜ਼ਟਰ ਵੀਜ਼ੇ ਅਸੀਂ ਭੇਜੀ ਜਾਂਦੇ ਹਾਂ ਬਾਈ।
ਹਾਂਜੀ। ਬਾਕੀ ਸਟੱਡੀ ਬੇਸ ਹੋ ਗਿਆ ਕੈਨੇਡਾ।
ਬਾਕੀ ਸਟੱਡੀ ਹੋ ਗਿਆ। ਬਾਕੀ ਜਿਹੜਾ ਆਸਟ੍ਰੇਲੀਆ ਦਾ ਕੰਮ ਹੈ ਉਹ ਥੋੜ੍ਹਾ ਵਧੀਆ ਚੱਲ ਰਿਹਾ ਹੁਣ।
ਹਾਂਜੀ,
ਆਸਟ੍ਰੇਲੀਆ ਜਿਹੜਾ ਵਿਜ਼ਟਰ ਵੀਜ਼ਾ ਹੈ ਉਹ ਪਹਿਲਾਂ ਨਾਲੋਂ ਥੋੜ੍ਹਾ ਬਹੁਤ ਵਧੀਆ ਚੱਲ ਰਿਹਾ।
ਯਾਨੀ ਕਿ ਜ਼ਿਆਦਾ ਚਾਂਸ ਨੇ।
ਜਿੰਨੀਆਂ ਵੀ ਹਾਂ ਅਸੀਂ ਫਾਈਲਾਂ ਲਾਉਣੇ, ਬਹਿ ਜਾਓ ਅੰਦਰ ਬਾਈ, ਜਿੰਨੇ ਵੀ ਹੁਣ ਜਿਵੇਂ ਅਸੀਂ ਆਸਟ੍ਰੇਲੀਆ ਦਸ ਤੋਂ ਪੰਦਰਾਂ ਫਾਈਲਾਂ ਅਪਲਾਈ ਕਰ ਦਈਏ ਤਾਂ ਸਾਨੂੰ ਯਕੀਨ ਨਾਲ ਵੀ ਤੇਰਾਂ ਚੌਦਾਂ ਵੀਜ਼ੇ ਆਰਾਮ ਨਾਲ ਆ ਜਾਣਗੇ, ਕਿਉਂਕਿ ਬਹੁਤ ਟਾਈਮ ਹੋ ਗਿਆ ਬਈ ਆਸਟ੍ਰੇਲੀਆ ਦਾ ਕੰਮ ਬਿਲਕੁਲ ਖੜਾ ਸੀ।
ਹਾਂਜੀ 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 ਹਾਂ,
ਤੇ ਬਾਕੀ ਹੁਣ ਬਈ ਆਹ ਡੇਢ ਕੁ ਮਹੀਨਾ ਹੋਇਆ ਵੀ ਜਿੰਨਾ ਕੁ ਸੋਹਣਾ ਆਸਟ੍ਰੇਲੀਆ ਦਾ ਕੰਮ ਚੱਲ ਰਿਹਾ, ਉਹਨਾਂ ਕਿਸੇ ਕੰਟਰੀ ਦਾ ਵੀ ਨਹੀਂ ਚੱਲ ਰਿਹਾ। ਕਿਉਂ ਬਾਕੀ ਬਾਈ ਜਵਾਕਾਂ ਦੇ ਵਿੱਚ ਰੁਚੀ ਵੀ ਵੱਧ ਹੈ ਆਸਟ੍ਰੇਲੀਆ ਜਾਣ ਦੀ।
ਚਲੋ ਵਧੀਆ ਗੱਲ ਆ ਬਾਈ। ਸੋ ਕਿਸੇ ਨੇ ਵੀ ਕੋਈ ਜਾਣਕਾਰੀ ਹੋਰ ਲੈਣੀ ਹੋਵੇ ਕਈ।
ਬਾਕੀ ਬਾਈ ਕਿਸੇ ਨੇ ਕਿਸੇ ਵੀ ਕੰਟਰੀ ਦਾ ਵੀਜ਼ਾ ਲਵਾਉਣਾ, ਛੋਟੀ ਤੋਂ ਲੈ ਕੇ ਵੱਡੀ ਕੰਟਰੀ ਤੱਕ, ਦੁਬਈ ਤੋਂ ਲੈ ਕੇ ਵੱਡੀ ਕੰਟਰੀ ਤੱਕ ਅਸੀਂ ਕੰਮ ਕਰਦੇ ਹਾਂ ਬਾਈ।
ਹਾਂਜੀ
ਸਟੱਡੀ ਵੀਜ਼ੇ ਦਾ ਕੰਮ ਕਰਦੇ ਹਾਂ, ਵਿਜ਼ਟਰ ਵੀਜ਼ੇ ਦਾ ਕੰਮ ਕਰਦੇ ਹਾਂ, ਪੀ ਆਰ ਦਾ ਕੰਮ ਕਰਦੇ ਹਾਂ। ਜਿਹੜੀ ਕਿਸੇ ਫੈਮਿਲੀ ਨੇ ਇੱਥੋਂ ਹੀ ਪੀ ਆਰ ਹੋ ਕੇ ਜਾਣਾ ਹੈ, ਬੈਂਡ ਜ਼ਰੂਰੀ ਹੁੰਦੇ ਨੇ ਉਹਦੇ ਵਿੱਚ ਸੱਤ ਅੱਠ, ਜੇ ਉਹ ਵੀ ਨਹੀਂ ਹੈਗੇ ਤਾਂ ਵੀ ਕੋਈ ਦਿੱਕਤ ਨਹੀਂ ਬਾਈ।
ਹਾਂਜੀ ਹਾਂਜੀ
ਹਾਂ ਜਿਹੜੀ ਵੀ ਕੰਟਰੀ ਦਾ ਤੁਸੀਂ ਕੰਮ ਕਰਾਉਣਾ, ਤੁਸੀਂ ਮੇਰੇ ਘਰ ਆਓ ਚੱਲ ਕੇ, ਪਿੰਡ ਮੇਰਾ ਹੀਰੋ ਕਲਾਂ, ਸਵੇਰੇ ਨੌ ਤੋਂ ਲੈ ਕੇ ਪੰਜ ਵਜੇ ਤੱਕ ਬਾਈ।
ਹਾਂਜੀ ਹਾਂ। ਤੇ ਕਦੋਂ ਆਉਣ ਘਰ ਬਾਈ? ਜਾਣੀ ਕਿ ਡੇਲੀ ਮਿਲਦੀ ਮਿਲਦੇ ਹੋਗੇ ਪਿੰਡ 'ਚ?
ਹਾਂ ਡੇਲੀ ਬਸ। ਹੁਣ ਪਹਿਲਾਂ ਬਾਈ ਐਤਵਾਰ ਦੀ ਵੀ ਛੁੱਟੀ ਨਹੀਂ ਹੈਗੀ ਸੀ, ਹੁਣ ਐਤਵਾਰ ਪਿੰਡ ਵਾਸਤੇ ਜ਼ਰੂਰੀ ਕੱਢ ਲਿਆ, ਹੁਣ ਐਤਵਾਰ ਦੀ ਛੁੱਟੀ ਹੈ ਤੇ ਬਾਕੀ ਦਿਨ ਨੌ ਤੋਂ ਪੰਜ ਵਜੇ ਤੱਕ ਜਦੋਂ ਮਰਜ਼ੀ ਆ ਸਕਦੇ ਹੋ।
ਹਾਂ, ਜ਼ਰੂਰੀ ਹੈ। ਬਾਕੀ ਫੋਨ ਨੰਬਰ ਚੱਲ ਰਿਹਾ ਸਕਰੀਨ 'ਤੇ।
ਬਾਕੀ ਨੰਬਰ ਦੇਵਾਂਗੇ ਬਾਈ ਇੱਥੇ। ਬਾਕੀ ਮੈਂ ਕਈ ਵਾਰ ਮੈਨੂੰ ਕੰਮ ਹੈ ਕਿਤੇ ਨਹੀਂ ਹੋਊਗਾ ਤਾਂ ਸਟਾਫ ਹੈਗਾ ਬਾਈ। ਹਾਂ ਮੈਂ ਪਿੰਡ ਦੀ ਸਟਾਫ ਰੱਖਿਆ ਹੋਇਆ ਬਾਈ, ਤੇ ਪਿੰਡ ਦੇ ਮੁੰਡੇ ਕੁੜੀਆਂ ਨੂੰ ਚਲੋ ਰੁਜ਼ਗਾਰ ਮਿਲ ਗਿਆ, ਨਾਲੇ ਨਾਲੇ ਵਧੀਆ ਮੈਨੂੰ ਸਹਾਰਾ ਦੇਈ ਜਾਂਦੇ ਨੇ ਇੱਥੇ ਕੰਮ ਰੱਖਿਆ।
ਹਾਂਜੀ ਹਾਂ। ਹਾਂਜੀ, ਵਧੀਆ ਗੱਲ ਹੈ, ਰੁਜ਼ਗਾਰ। ਹਾਂਜੀ, ਵਧੀਆ ਗੱਲ ਹੈ।
ਬਾਕੀ ਜਿਹੜੀ ਵੀ ਕੰਟਰੀ ਦਾ ਤੁਸੀਂ ਨੇ ਕੰਮ ਕਰਾਉਣਾ ਹੈ, ਬਾਕੀ ਜਿਹੜੀ ਵੀ ਸਲਾਹ ਲੈਣੀ, ਸਲਾਹ ਦਾ ਕੋਈ ਪੈਸਾ ਨਹੀਂ।
ਹਾਂਜੀ ਹਾਂ।
ਤੁਸੀਂ ਜਿਹੜੀ ਮਰਜ਼ੀ ਆ ਕੇ ਮੈਨੂੰ ਸਲਾਹ, ਇੱਕ ਵਾਰੀ ਆਓ, ਦੋ ਵਾਰੀ ਆਓ, ਚਾਰ ਵਾਰ, ਤੁਹਾਨੂੰ ਇਹ ਨਹੀਂ ਹੋਊਗਾ ਜਿਵੇਂ ਹਸਪੀਟਲਾਂ ਦੀ ਪਰਚੀ ਹੁੰਦੀ ਹੈ ਜਾਂ ਆਪਾਂ ਕਹਿੰਦੇ ਪੰਜ ਸੌ ਸਾਡੀ ਫੀਸ ਹੈ, ਹਜ਼ਾਰ, ਕੋਈ ਫੀਸ ਨਹੀਂ ਬਾਈ।
ਹੂੰ।
ਜਿੰਨੇ ਵਾਰੀ ਮਰਜ਼ੀ ਆ ਕੇ ਸਲਾਹ ਲਓ, ਜਦੋਂ ਤੁਹਾਡਾ ਮਨ ਕਰਿਆ ਕੰਮ ਕਰਾਉਣ ਨੂੰ ਉਦੋਂ ਕੰਮ ਕਰਾ ਲਿਓ।
ਸੋ ਬਾਈ ਕਿਸੇ ਨੇ ਬਾਹਰ ਜਾਣ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ ਜਾਂ ਜਾਣਾ ਹੈਗਾ ਤਾਂ ਪਿੰਡ ਬਾਈ ਦਾ ਹੀਰੋ ਕਲਾਂ ਤੇ ਜ਼ਿਲ੍ਹਾ ਮਾਨਸਾ ਜ਼ਰੂਰ ਇੱਕ ਵਾਰ ਆਇਓ। ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਤੇ ਫੋਨ ਕਰਕੇ ਲੈ ਸਕਦੇ ਹੋ। ਵੀਡੀਓ ਸ਼ੇਅਰ ਕਰਕੇ ਆਪਣੇ ਉਹ ਦੋਸਤਾਂ ਤੱਕ ਜ਼ਰੂਰ ਭੇਜ ਦਿਓ ਜਿਨ੍ਹਾਂ ਦੇ ਮਨ 'ਚ ਬਾਹਰ ਜਾਣ ਦਾ ਬਣਿਆ ਹੋਇਆ ਹੈਗਾ।
ਧੰਨਵਾਦ ਜੀ, ਓਕੇ।
ਠੀਕ ਹੈ ਜੀ ਬਾਈ, ਧੰਨਵਾਦ।